ਸਫਾਈ ਕਰ ਲਵਾਂ ਛੇ ਛੇਤੀ, ਟਾਈਮ ਵੀ ਹੋ ਚੱਲਾ ਆ, ਮੈਂ ਸ਼ਹਿਰ ਨੂੰ ਵੀ ਜਾਣਾ ਹੈ। ਨੌ ਵੱਜ ਗਏ ਆ। ਚੱਲ ਕੰਮ ਤਾਂ ਗਿਆ ਨਿਬੜ, ਸਫਾਈ ਵੀ ਹੋ ਗਈ ਤੇ ਹੁਣ ਮੈਂ ਜਾਣਾ ਆ ਸ਼ਹਿਰ ਨੂੰ। ਹੁਣ ਪਤਾ ਨਹੀਂ ਕਿੱਥੇ ਰੱਖ ਹੋ ਗਿਆ, ਟਲਦਾ ਹੀ ਨਹੀਂ। ਰੱਖੇ ਦੋ ਕਿਤੇ। ਆ ਪਿਆ ਆ। ਹੈਲੋ, ਹੋਰ ਦੀਦੀ ਕਿੱਦਾਂ, ਠੀਕ ਠਾਕ? ਅੱਛਾ, ਤਿਆਰ ਹੋ ਜਾ ਫਿਰ ਆਪਾਂ ਚੱਲੀਏ ਸੂਟ ਲੈਣ। ਤੁਸੀਂ ਆਪ ਤਾਂ ਲੈ ਆਂਦੇ ਆ। ਆਹੋ, ਇਹ ਤਾਂ ਕਹਿੰਦੇ ਸੀ ਮੈਂ ਚੱਲ ਜਾਂਦਾ ਨਾਲ, ਮੈਂ ਕਿਹਾ ਨਹੀਂ, ਆਪਣੀ ਸਹੇਲੀਆਂ ਲੈ ਕੇ ਆਉਣਾ ਮੈਂ। ਚਲੋ ਫਿਰ ਆਉਣੀ ਆ ਮੈਂ, ਤਿਆਰ ਹੋ ਜਾਓ। ਚੰਗਾ, ਓਕੇ। ਚੱਲਾਂ ਹੁਣ ਮੈਂ ਵੀ ਤਿਆਰ ਹੋ ਜਾਵਾਂ।
ਅੱਜ ਆਫਿਸ ਵਿੱਚ ਕੰਮ ਬਹੁਤ ਸੀਗਾ। ਬੌਸ ਨੇ ਕਿਹਾ ਘਰ ਜਾ ਕੇ ਜਿਹੜੀ ਫਾਈਲ ਆ ਕੰਪਲੀਟ ਕਰਨੀ ਆ, ਕੱਲ੍ਹ ਨੂੰ ਸਾਰਾ ਆਪਣਾ ਕੀਤਾ ਹੋਇਆ ਘਰ ਜਿਹੜਾ ਕੰਮ ਆ ਉਹ ਆਫਿਸ ਵਿੱਚ ਲੈ ਕੇ ਆਉਣਾ। ਤੇ ਮੈਂ ਕਿਹਾ ਨਿਬੇੜ ਲਵਾਂ ਮੈਂ। ਅਰਮਾਨ, ਤੇਰੀ ਮੰਮਾ?
ਮਾਰਕੀਟ ਗਈ ਆ।
ਅੱਛਾ, ਬਾਜ਼ਾਰ ਗਈ ਆ?
ਹਾਂਜੀ।
ਆਈ ਨਹੀਂ ਹਜੇ?
ਨਹੀਂ।
ਮੇਰਾ ਚਾਹ ਪੀਣ ਨੂੰ ਦਿਲ ਕਰਦਾ ਸੀਗਾ। ਅੱਜ ਕੰਮ ਬਹੁਤ ਸੀ, ਥੱਕ ਹੋ ਗਿਆ ਆਫਿਸ ਵਿੱਚ ਵੀ, ਘਰ ਆ ਕੇ ਵੀ ਮੈਂ ਕਾਫੀ ਦੇਰ ਦਾ ਲੱਗਾ। ਮੈਂ ਕਿਹਾ ਚੱਲ ਨਿਬੇੜੇ ਲਵਾਂ ਮੈਂ। ਇਹ ਹੋ ਗਿਆ ਥੋੜਾ ਜਿਹਾ ਕੰਮ ਮੇਰਾ, ਥੋੜ੍ਹਾ ਜਿਹਾ।
ਆ ਗਏ ਤੁਸੀਂ ਕੰਮ ਤੋਂ?
ਹੋਰ, ਮਨ ਤਾਂ ਦੋ ਘੰਟੇ ਹੋ ਗਏ ਇਹਨੂੰ। ਤੁਸੀਂ ਬੜਾ ਟਾਈਮ ਲਾਤਾ ਸ਼ਹਿਰ ਅੱਜ।
ਵੀ ਘੁੰਮ ਫੇਰ ਕੇ ਲਿਆਉਣਾ ਸੀ ਸੂਟ।
ਅੱਛਾ, ਸੂਟ ਲਿਆ ਕੇ ਆਈ ਆ, ਚਲੋ ਵਧੀਆ।
ਦੇਖੋ, ਆਹ ਸੂਟ ਲਿਆਂਦਾ ਮੈਂ, ਸੋਹਣਾ।
ਸੂਟ ਲਿਆਂਦਾ ਵੇ ਛੱਲ ਆਈ ਆ। ਕਿੰਨੇ ਦਾ ਲਿਆਂਦਾ ਇਹ?
ਇਹ ਲਿਆਂਦਾ ਆ, ਸਸਤਾ ਹੀ ਆ, ਪੰਜ ਹਜ਼ਾਰ ਦਾ।
ਸਸਤਾ ਆ ਪੰਜ ਹਜ਼ਾਰ ਦਾ ਹੈ? ਹੱਲੇ ਸਸਤਾ ਆ ਇਹ?
ਲੈ, ਸਸਤਾ ਹੀ ਆ।
ਅੱਛਾ, ਚਲੋ ਕੋਈ ਨਹੀਂ, ਜਿਹੜਾ ਲੈਣ ਦਾ ਠੀਕ ਆ ਤੇ।
ਤੁਸੀਂ ਕਦੋਂ ਆਏ?
ਮੈਨੂੰ ਦੋ ਘੰਟੇ ਹੋ ਗਏ ਇਹਨੂੰ। ਅੱਜ ਆਫਿਸ ਵਿੱਚ ਕੰਮ ਬਹੁਤ ਸੀਗਾ ਤੇ ਸਾਹਿਬ ਨੇ ਕਹਿੰਦਾ ਘਰ ਵੀ ਆ ਫਾਈਲ ਪੂਰੀ ਕਰਨੀ ਆ, ਤੇ ਮੈਨੂੰ ਤਾਂ ਡੇਢ ਘੰਟਾ ਹੋ ਗਿਆ। ਮੇਰਾ ਚਾਹ ਪੀਣ ਦਾ ਲੱਗਾ ਤੇ ਨੀਂਦ ਆਈ ਜਾਂਦੀ ਆ। ਚਾਹ ਦਾ ਘੁੱਟ ਬਣਾ ਲੈਂਦੀ।
ਚਾਹ ਬਣਾ ਲੈਂਦੇ ਆ।
ਹਾਂ, ਚਾਹ ਬਣਾ ਲਾ।
ਲਓ, ਚਾਹ ਲੈ ਲਓ।
ਚਾਹ ਪੀ ਲਈਏ ਪਹਿਲਾਂ। ਚਾਹ ਤਾਂ ਬੜੀ ਵਧੀਆ ਬਣਾਈ ਤਿੱਖੀ ਅੱਜ, ਵਾਹਵਾ ਲੈਚੀਆਂ ਲੁਚੀਆਂ ਪਾਈਆਂ ਅੱਜ, ਸਮਾਨ ਤਾਜ਼ਾ ਲਿਆਂਦਾ ਲੱਗਦਾ।
ਲੈ ਕੇ ਆਂਦਾ ਅੱਜ।
ਅੱਛਾ, ਸਬਜ਼ੀ ਵੀ ਲਿਆਂਦੀ ਆ ਕੋਈ?
ਸਬਜ਼ੀ ਨਹੀਂ ਲਿਆਂਦੀ।
ਸਬਜ਼ੀ ਨੀ ਲਿਆਂਦੀ? ਸੂਟ ਪੰਜ ਹਜ਼ਾਰ ਦਾ ਲੈਂਦਾ, ਸਬਜ਼ੀ ਨਹੀਂ ਲਿਆਂਦੀ। ਨਾਲੇ ਗੱਲ ਸੁਣ ਮੇਰੀ, ਰੋਜ਼ ਮੈਂ ਤੇਰੇ ਕਰਕੇ ਲੇਟ ਹੁੰਦਾ, ਜਦੋਂ ਮੈਂ ਜਾਣ ਲੱਗਦਾ ਉਹਦੇ ਪਿੱਛੋਂ ਬਾਜ ਮਾਰ ਲੈਂਦੀ ਆ, ਸੁਣਿਓ ਜੀ, ਸੁਣਿਓ ਜੀ, ਗੱਲ ਕਰਨੀ ਆ, ਸੁਣਿਓ ਜੀ, ਗੱਲ ਕਰਨੀ ਆ। ਤੁਹਾਡੀਆਂ ਗੱਲਾਂ ਹੀ ਨਹੀਂ ਮੁੱਕਦੀਆਂ, ਅਗਲਾ ਭਾਵੇਂ ਲੇਟ ਹੋ ਜਾਵੇ। ਇੱਕ ਫਲੋਰ ਵਾਲਾ ਰੇਲਵੇ ਫਾਟਕ, ਇੱਕ ਤੇਰਾ, ਬਹੁਤ ਔਖਾ ਜਾਣੀ ਕਿ ਬੰਦਾ ਉੱਥੋਂ ਛੁੱਟਦਾ ਆ। ਚੱਲ ਠੀਕ ਆ, ਸਵੇਰ ਨੂੰ ਟਾਈਮ ਨਾਲ ਉੱਠ ਖੜੀ। ਅੱਛਾ।
ਕੋਈ ਨਾ, ਉੱਠ ਜਾ ਕਰੂੰਗੀ ਦਸ ਮਿੰਟ ਪਹਿਲਾਂ।
ਆਹੋ, ਨਾਲੇ ਇੱਕ ਗੱਲ ਹੋਰ ਵੀ ਆ, ਕੋਈ ਦਾਲ ਸਬਜ਼ੀ ਬਣਾ ਲਿਆ ਕਰ। ਮਨ ਤਾਂ ਮੇਰੇ ਦਫ਼ਤਰ ਵਿੱਚ ਵੀ ਸਾਰੇ ਜਿਹੜੇ ਮੇਰੇ ਸਟਾਫ ਮੈਂਬਰ ਆ, ਸਾਰੇ ਮਖੌਲ ਕਰਦੇ ਆ। ਤੇ ਉਹ ਦੁਪਹਿਰ ਲੰਚ ਕਰਦੇ ਆ, ਪਤਾ ਕੀ ਕਹਿੰਦੇ ਆ?
ਹੂੰ।
ਕਹਿੰਦੇ ਖੋਲ ਲਾ ਆਪਣਾ ਟਿਫਨ ਮਸਰੀ ਵਾਲਾ। ਰੋਜ਼ ਇਦਾਂ ਗੱਲਾਂ ਕਰ ਕਰ ਹੱਸਦੇ ਆ। ਉਹਨਾਂ ਤੋਂ ਮੈਂ ਲੁਕ ਲੁਕ ਕੇ ਆਪਣਾ ਰੋਟੀ ਖਾਂਦਾ। ਦਾਲ ਸਬਜ਼ੀ ਬਣਾਇਆ ਕਰ, ਸਬਜ਼ੀ ਬਣਾਇਆ ਕਰ, ਠੀਕ ਆ? ਇਹ ਗੱਲ ਦਾ ਧਿਆਨ ਰੱਖੀ ਹੁਣ, ਤੇਰੇ ਕਰਕੇ ਮੈਂ ਲੇਟ ਨਾ ਹੋਵਾਂ, ਰੋਜ਼ ਮੈਨੂੰ ਬੌਸ ਵੀ ਗਾਲਾਂ ਕੱਢਦਾ, ਠੀਕ ਆ?
ਅੱਛਾ, ਮੇਰੀ ਗੱਲ ਤਾਂ ਸੁਣੋ।
ਹੂੰ।
ਗੁਆਂਢੀਆਂ ਨੇ ਗੱਡੀ ਲੈ ਲਈ ਆ, ਆਪਾਂ ਵੀ ਗੱਡੀ ਲੈ ਲਈਏ। ਹੁਣ ਸੋਹਣਾ ਸੂਟ ਪਾ ਕੇ ਸ- ਸਕੂਟਰ ਤੇ ਬੈਠਾ ਬੰਦਾ ਚੰਗਾ ਲੱਗਦਾ ਆ? ਗੱਡੀ ਲੈ ਲਓ ਤੁਸੀਂ ਵੀ, ਫਿਰ ਦੇਖਿਓ ਤੁਹਾਡੀ ਟੌਰ ਬਣਦੀ। ਤੁਹਾਡੇ ਤੇ ਆ ਹੁਣ, ਜਿੱਦਾਂ ਮਰਜ਼ੀ ਮੈਨੇਜ ਕਰੋ ਤੁਸੀਂ, ਗੱਡੀ ਤਾਂ ਲੈਣੀ ਲੈਣੀ ਆ ਆਪਾਂ। ਆਪਾਂ ਨੂੰ ਉਹਨਾਂ ਨੂੰ ਕਿੱਦਾਂ ਪਤਾ ਲੱਗੂ? ਆਪਾਂ ਉਹਨਾਂ ਨੂੰ ਵੀ ਦਿਖਾਉਣਾ ਆ ਅਸੀਂ ਵੀ ਲੈ ਲਈ ਗੱਡੀ।
ਗੁਆਂਢੀ ਨੇ ਪਤਾ ਗੱਡੀ ਕਿੱਦਾਂ ਲਈ ਆ? ਉਹਨਾਂ ਦੀ ਜਨਾਨੀ ਖਰਚੀਲੀ ਨਹੀਂ ਹੋਣੀ, ਤੇਰੇ ਵਾਂਗੂ ਪੰਜ ਪੰਜ ਹਜ਼ਾਰ ਦੇ ਸੂਟ ਨੀ ਲੈਂਦੀ ਹੋਣੀ। ਅੱਛਾ, ਜੇ ਗੱਡੀ ਲੈ ਲਈ ਤਾਂ ਫਿਰ ਮਹਿੰਗੇ ਮਹਿੰਗੇ ਸੂਟ ਨਹੀਂ ਲੈ ਆਉਣੇ।
ਉਹ ਤਾਂ ਬਾਅਦ ਨੂੰ ਦੇਖੀ ਚੱਲੂ, ਪਹਿਲਾਂ ਗੱਡੀ ਤਾਂ ਲੈ ਲਓ।
ਵੀ ਤੂੰ ਉਹਦੇ ਵਾਂਗੂ ਜਿਹੜਾ ਪਤਾ ਨਹੀਂ ਕਿਹੜਾ ਗੀਤ ਵਾ, ਤੇ ਗੱਡੀ ਨੂੰ ਪਵਾਉਂਦਾ ਰਹਿਣਾ ਰਿਮ ਵੇ, ਮੈਨੂੰ ਵੀ ਪਵਾ ਦੇ ਕਦੇ ਝਾਂਜਰਾਂ, ਫਿਰ ਉਹ ਕੰਮ ਨਹੀਂ ਹੋਣੇ, ਗੱਡੀ ਤੇਲ ਹੀ ਪੈਣਾ ਕੱਲਾ।
ਲਓ ਤਾਂ ਸਹੀ, ਫਿਰ ਦੇਖੀ ਚੱਲੂ।
ਚੱਲ ਠੀਕ ਆ, ਕਰ ਲੈਂਦੇ ਆ, ਇਹ ਵੀ ਤੇਰੀ ਖੁਆਇਸ਼ ਪੂਰੀ ਕਰ ਦਿੰਦੇ ਆ, ਠੀਕ ਆ ਨਾ? ਆ ਮੋਹਰਲੇ ਸਾਲ ਜਨਵਰੀ ਦੇ ਵਿੱਚ ਮੈਂ ਬੌਸ ਨੂੰ ਕਹਿ ਕੇ ਦੇਖਦਾ, ਜੇ ਕੁਛ ਅਰੇਂਜਮੈਂਟ ਹੋ ਜਾਵੇ ਤਾਂ ਗੱਡੀ ਆਪਾਂ ਲੈ ਲੈਂਦੇ ਆ ਛੋਟੀ ਮੋਟੀ, ਠੀਕ।
ਕਿੰਨਾ ਕੰਮ ਤੁਹਾਡਾ ਰਹਿੰਦਾ ਆ, ਜਦੋਂ ਨਿਬੜ ਗਿਆ ਤੇ ਫਿਰ ਜਦ ਸਾਨੂੰ ਸਵੇਰੇ ਲਿਸਟ ਦਿੱਤੀ ਸੀ, ਸਮਾਨ ਲੈ ਆਇਓ ਜਾ ਕੇ।
ਕੰਮ ਥੋੜਾ ਹੀ ਰਹਿੰਦਾ, ਦਸ ਪੰਦਰਾਂ ਮਿੰਟ ਲੱਗਣੇ ਆ ਤੇ ਉਹ ਚੱਲਿਆ ਕੰਪਲੀਟ ਮੇਰਾ, ਤੇ ਸਮਾਨ ਮੈਂ ਲਿਆ ਦਿੰਦਾ ਤੁਹਾਨੂੰ, ਠੀਕ ਆ? ਲੈ, ਕੰਮ ਮੇਰਾ ਫਿਨਿਸ਼ ਹੋ ਗਿਆ, ਕੰਪਲੀਟ ਹੋ ਗਿਆ। ਲਿਆ ਲਿਸਟ ਲਿਆ ਜਿਹੜੀ ਸਵੇਰੇ ਬਣਾਈ ਸੀ ਤਾਂ ਸਮਾਨ ਦੀ, ਮੈਂ ਲੈ ਆਵਾਂ ਜਾ ਕੇ।
ਆ ਲਓ।
ਇਹ ਸਮਾਨ ਦੀ ਲਿਸਟ। ਚੱਲ ਠੀਕ ਆ, ਮੈਂ ਆਇਆ ਦਸ ਪੰਦਰਾਂ ਮਿੰਟ ਦੇ ਵਿੱਚ ਸ਼ਹਿਰੋਂ ਹੋ ਕੇ ਸਮਾਨ ਲੈ ਆਵਾਂ, ਤੂੰ ਬਣਾ ਸਬਜ਼ੀ ਕੋਈ, ਠੀਕ ਆ? ਆ ਕੇ ਫਿਰ ਰੋਟੀ ਖਾਂਦੇ ਆਪਾਂ।
ਸਹੀ ਆ। ਰੁਕ ਜਾਓ, ਮੇਰੇ ਲਈ ਇੱਕ ਬਰਗਰ ਵੀ ਲੈ ਆਇਓ।
ਬਰਗਰ? ਆਪ ਤੋਂ ਹੀ ਸ਼ਹਿਰੋਂ ਆਏ ਆ, ਤੇਰੀਆਂ ਦੇ ਨਾਲ ਖਾਧਾ ਪੀਤਾ ਨਹੀਂ ਕੁਛ?
ਨਹੀਂ, ਕੁਛ ਵੀ ਨਹੀਂ ਖਾਧਾ, ਸੂਟ ਲੈ ਕੇ ਮੁੜਿਆ ਈ।
ਚੱਲ ਠੀਕ ਆ, ਇੱਕ ਬਰਗਰ ਲੈ ਆਉਂਗਾ ਮੈਂ। ਓਕੇ ਹਾਂ।
ਹਾਂ, ਤੁਹਾਡੇ ਲਈ ਦਾਲ ਪਈ ਆ ਮੂੰਗੀ ਮਸਰਾਂ ਦੀ।
ਉਹ ਬਾਬਾ, ਕੋਈ ਸਬਜ਼ੀ ਬਣਾ ਲਾ, ਮਿੰਨਤ ਵਾਲੀ ਗੱਲ ਵਾ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਆਸ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਸੋ ਜੇ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਲੱਗੀ ਆ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ। ਤੇ ਇਹਦੇ ਨਾਲ ਹੀ ਸਭ ਦਾ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਬਾਏ।
ਬਾਏ।